ਉੱਚੀ ਬੋਲੋ, ਮੁਰਦਾਬਾਦ! ਮੁਰਦਾਬਾਦ! ਬੇਈਮਾਨ ਮੋਦੀ ਮੁਰਦਾਬਾਦ! ਮੰਡੀਕਰਨ ਦੀ ਨੀਤੀ ਵਾਪਸ ਲਓ! ਵਾਪਸ ਲਓ! ਮੰਡੀਕਰਨ ਨੀਤੀ ਵਾਪਸ ਲਓ! ਵਾਪਸ ਲਓ! ਮੰਡੀਕਰਨ ਦੀ ਨੀਤੀ ਵਾਪਸ ਲਓ! ਵਾਪਸ ਲਓ!
ਮੈਂ S K M ਦਾ ਮੈਂਬਰ ਗੁਰਦੇਵ ਸਿੰਘ ਵਰਪਾਲ। ਅੱਜ ਅਸੀਂ ਜਿਹੜਾ ਸੀਗਾ ਜੋ S K M ਵੱਲੋਂ ਜਿਹੜਾ ਮੋਗੇ ਦੇ ਵਿੱਚ ਰੈਲੀ ਕਰਕੇ ਇੱਕ ਅਸੀਂ ਪ੍ਰੋਗਰਾਮ ਬਣਾਇਆ ਸੀਗਾ, ਜੋ ਖਲੜਾ ਸੈਂਟਰ ਸਰਕਾਰ ਨੇ ਜਿਹੜਾ ਵਾ ਕਿਸਾਨਾਂ ਦੇ ਵਿਰੁੱਧ ਜਿਹੜਾ ਲੈ ਕੇ ਆਏ ਆ, ਕਿਉਂਕਿ ਉਹੀ ਕਾਲੇ ਕਾਨੂੰਨ ਵੀਹ ਇੱਕੀ ਵਾਲੇ ਜਿਹੜੇ ਸੀਗੇ, ਉਹਨਾਂ ਨੂੰ ਕਿਹੜੇ ਢੰਗ ਨਾਲ ਜਿਹੜਾ ਲਾਗੂ ਕਰਨੀ ਚਾਹੁੰਦੀ ਸੀਗੀ ਸਰਕਾਰ। ਤੇ ਉਹ ਅੱਜ ਅਸੀਂ ਜਿਹੜਾ ਵਾ ਉਹਦੇ ਹਰ ਪਿੰਡ ਦੇ ਵਿੱਚ, ਹਰ ਕਸਬੇ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜਾ ਵਾ ਉਹ ਅਸੀਂ ਅੱਜ ਉਹਨਾਂ ਦਾ ਅ, ਖਲੜੇ ਜਿਹੜੇ ਆ ਸਾੜ ਕੇ ਜਿਹੜਾ ਵਾ ਸਰਕਾਰ ਦਾ ਵਿਰੋਧ ਕਰ ਰਹੇ ਆ, ਕਿਉਂਕਿ ਅਸੀਂ ਪੂਰੇ ਭਾਰਤ ਦੇ ਵਿੱਚ ਜਿਹੜਾ ਅੱਜ ਇਹ ਖਲੜੇ ਸਾੜੇ ਗਏ ਨੇ। ਤੇ ਅੱਜ ਇਸੇ ਤਰ੍ਹਾਂ ਅੱਜ ਅੰਮ੍ਰਿਤਸਰ ਦੇ ਵਿੱਚ ਜਿਹੜਾ ਵਾ ਕਸਬਾ ਪੁਤਲੀ ਘਰ, ਉੱਥੇ ਵੀ ਅੱਜ ਅਸੀਂ ਸਾੜ ਰਹੇ ਹਾਂ ਤੇ ਵਿਰੋਧ ਕਰ ਰਹੇ ਹਾਂ, ਕਿਉਂਕਿ ਅਸੀਂ ਜਿਹੜਾ ਵਾ ਇਹ ਕਿਸੇ ਵੀ ਸੂਬੇ ਦੇ ਵਿੱਚ, ਭਾਰਤ ਦੇ ਵਿੱਚ ਜਿਹੜਾ ਵਾ ਲਾਗੂ ਨਹੀਂ ਹੋਣ ਦਿਆਂਗੇ, ਕਿਉਂਕਿ ਅਸੀਂ ਮੰਡੀਕਰਨ ਜਿਹੜਾ ਉਹ ਪ੍ਰਾਈਵੇਟ ਨਹੀਂ ਹੋਣ ਦਿਆਂਗੇ। ਐਮਐਸਪੀ ਗਰੰਟੀ ਕਾਨੂੰਨ ਜਿਹੜਾ ਉਹ ਵੀ ਲੈ ਕੇ ਰਵਾਂਗੇ। ਇਸ ਕਰਕੇ ਸਾਡੀ ਅੱਜ ਜੋ ਸੰਯੁਕਤ ਮੋਰਚੇ ਦੀ ਮੀਟਿੰਗ ਵੀ ਚੱਲ ਰਹੀ ਆ, ਉਹ ਤੋਂ ਆਉਣ ਵਾਲਾ ਪ੍ਰੋਗਰਾਮ ਜਿਹੜਾ ਹੋਵੇਗਾ ਇੱਕ ਛੱਬੀ ਤਰੀਕ ਨੂੰ ਜਿਹੜਾ ਵਾ ਅਸੀਂ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਜਿਹੜਾ ਵਾ ਪੂਰੇ ਭਾਰਤ ਦੇ ਵਿੱਚ ਕਰ ਰਹੇ ਹਾਂ। ਉਸ ਤੋਂ ਆਉਣ ਵਾਲਾ ਜਿਹੜਾ ਪ੍ਰੋਗਰਾਮ ਜਿਹੜਾ ਵਾ ਹੋਰ ਵੱਡੇ ਵੀ ਹੋ ਸਕਦੇ ਆ, ਜੇਕਰ ਮੋਦੀ ਸਰਕਾਰ ਇਹ ਕਾਨੂੰਨ ਜਿਹੜੇ ਆ ਵਾਪਸ ਨਹੀਂ ਲੈਂਦੀ। ਧੰਨਵਾਦ।
ਕਿਸਾਨ ਵਿਰੋਧੀ ਨੀਤੀਆਂ ਮੋਦੀਆਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨ ਵਿਰੋਧੀ ਖਲੜਾ ਵਾਪਸ ਲਓ!
ਵਾਪਸ ਕਰੋ, ਵਾਪਸ!
ਪੰਜਾਬ ਦੇ ਸੈਂਟਰ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
S K M ਜਿੰਦਾਬਾਦ! ਸੈਂਟਰ ਸਰਕਾਰ ਹਾਏ ਹਾਏ! ਸੈਂਟਰ ਸਰਕਾਰ ਮੁਰਦਾਬਾਦ!
ਪਾਸ ਕੀਤਾ ਹੋਇਆ ਆਰਡੀਨੈਂਸ ਮੁਰਦਾਬਾਦ! ਪਾਸ ਕੀਤਾ ਹੋਇਆ ਆਰਡੀਨੈਂਸ ਮੁਰਦਾਬਾਦ! ਅਡਾਨੀ ਅੰਬਾਨੀ ਮੁਰਦਾਬਾਦ! ਮੋਦੀ ਸ਼ਾਹ ਜੀ ਮੁਰਦਾਬਾਦ! ਮੋਦੀ ਸ਼ਾਹ ਜੀ ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੱਤੇਗਾ ਵੀ ਜਿੱਤੇਗਾ! ਜਿੱਤੇਗਾ ਵੀ ਜਿੱਤੇਗਾ! ਸੰਯੁਕਤ ਕਿਸਾਨ ਮੋਰਚਾ ਜਿੱਤੇਗਾ ਵੀ ਜਿੱਤੇਗਾ! ਜਿੱਤੇਗਾ ਵੀ ਜਿੱਤੇਗਾ! ਮੋਦੀ ਹਾਰੇਗਾ ਵੀ ਹਾਰੇਗਾ! ਹਾਰੇਗਾ ਵੀ ਹਾਰੇਗਾ! ਅੱਤਵਾਦ ਤਾਕਤਾਂ ਹਾਰਨਗੀਆਂ ਜੀ, ਹਾਰਨਗੀਆਂ! ਹਾਰਨਗੀਆਂ ਜੀ, ਹਾਰਨਗੀਆਂ! ਮੋਦੀ ਦਾ ਬਣਾਇਆ ਹਿੰਦੂਵਾਦ ਹਾਰੇਗਾ ਜੀ, ਹਾਰੇਗਾ! ਹਾਰੇਗਾ ਜੀ, ਹਾਰੇਗਾ! ਕਮਿਊਨਲ ਤਾਕਤਾਂ ਹਾਰਨਗੀਆਂ ਜੀ, ਹਾਰਨਗੀਆਂ! ਕਿਸਾਨ ਜਿੱਤਣ।